ਹਾਏ, ਕੁੰਡੀ ਲੱਗ
ਕਿੰਨੇ ਦਿਨ ਹੋਏ ਮੰਮੀ ਨਾਲ ਗੱਲ ਨਹੀਂ ਕੀਤੀ, ਗੱਲ ਹੀ ਕਰਾਂ ਪਹਿਲਾਂ। ਹੈਲੋ, ਸਤਿ ਸ਼੍ਰੀ ਅਕਾਲ ਮੰਮੀ ਜੀ। ਹੋਰ ਠੀਕ ਠਾਕ? ਹਾਂ, ਸਾਡੇ ਵੀ ਵਧੀਆ। ਕੀ ਕਰਨ ਡੇ ਜੇ? ਬਸ ਕਰਨਾ ਕੀ ਆ, ਕੰਮ ਹੀ ਨਹੀਂ ਮੁੱਕਦਾ, ਗਰਮੀ ਬੜੀ ਆ ਤੇ। ਆਹੋ, ਆਉਣਾ ਕੀ ਆ, ਗਰਮੀ ਬੜੀ ਆ। ਉਹ ਨਹੀਂ ਨਹੀਂ, ਗਰਮੀ ਤੇ ਹਰ ਵਾਰੀ ਪੈਂਦੀ ਆ, ਪਰ ਐਤਕੀ ਹੁਣ ਤੁਹਾਨੂੰ ਵੀ ਪਤਾ ਵੀ ਮੰਮੀ ਵੀ ਇੱਥੇ ਰਹਿੰਦੇ ਆ ਮੇਰੇ ਵੱਲ ਵਾ ਹੁਣ, ਤੇ ਜੇ ਮੈਂ ਛੱਡ ਕੇ ਆਵਾਂ ਤੇ ਤਾਂ ਵੀ ਨਹੀਂ ਚੰਗਾ ਲੱਗਦਾ। ਮੰਮੀ, ਤੁਸੀਂ ਤੇ ਇਦਾਂ ਗੁੱਸਾ ਕਰਨ ਡੇ ਜੇ ਜਿੱਦਾਂ ਮੇਰਾ ਜੀ ਨਹੀਂ ਕਰਦਾ ਆਉਣ ਨੂੰ। ਮੈਨੂੰ ਵੀ ਪਤਾ ਵੀ ਛੁੱਟੀਆਂ ਪਈਆਂ ਨਿਆਣਿਆਂ ਨੂੰ ਗਰਮੀਆਂ ਦੀਆਂ, ਤੇ ਮੈਂ ਵੀ ਆਵਾਂ ਚਾਰ ਦਿਨ, ਤੇ ਅੱਗੇ ਵੀ ਤੇ ਆਉਣੀ ਹਾਂ। ਹੁਣ ਐਤਕੀ ਮੰਮੀ ਆ ਮੇਰੇ ਵੱਲ ਹੋ ਗਏ, ਤੇ ਹੁਣ ਤੁਹਾਨੂੰ ਵੀ ਪਤਾ ਜੇ ਮੈਂ ਛੱਡ ਕੇ ਆਵਾਂ ਤੇ ਤਾਂ ਵੀ ਦਵਿੰਦਰ ਨੇ ਗੱਲਾਂ ਕਰਨੀਆਂ ਵੀ ਹੁਣ ਚਾਰ ਦਿਨ ਨਹੀਂ ਹੋਏ ਤੇ ਹੁਣ ਛੱਡ ਕੇ ਤੇ ਪੇਕੇ ਚਲ ਗਈ ਆ। ਉਹ ਚਲੋ ਕੋਈ ਗੱਲ ਨਹੀਂ, ਗੁੱਸਾ ਨਾ ਕਰੋ, ਫਿਰ ਵੀ ਮੈਂ ਮੰਮੀ ਨਾਲ ਗੱਲ ਕਰਕੇ ਤੇ ਫਿਰ ਮੈਂ ਤੁਹਾਨੂੰ ਦੱਸੂੰਗੀ। ਹਾਂਜੀ, ਹੋਰ ਤੁਸੀਂ ਠੀਕ ਠਾਕ ਜੇ? ਚਲੋ ਠੀਕ ਆ ਫਿਰ, ਕੋਈ ਨਹੀਂ, ਮੈਂ ਦੱਸਾਂਗੀ ਤੁਹਾਨੂੰ। ਚੰਗਾ। ਮੰਮੀ ਵੀ ਇੰਨੇ ਗੁੱਸੇ 'ਚ ਵਾ। ਜਾਈਦਾ ਹੀ ਹਰ ਵਾਰੀ, ਉਹਨੂੰ ਵੀ ਤਾਂਘ ਵਾ ਵੀ ਆਉਣ ਚਾਰ ਦਿਨ।
ਕਿਹਦਾ ਫੋਨ ਆਉਣ ਡਿਆ ਸੀ?
ਫੋਨ ਕਿਹਦਾ ਆਉਣਾ ਮੰਮੀ? ਮੰਮੀ ਦਾ ਹੀ ਆਉਣ ਡਿਆ ਸੀ ਪਿੰਡੋਂ ਫੋਨ।
ਹਾਂ।
ਡੇ ਹੀ ਕਹਿਣ ਵੀ ਛੁੱਟੀਆਂ ਪਈਆਂ ਐਤਕੀ ਨਿਆਣਿਆਂ ਨੂੰ ਤੇ ਆਈ ਨਹੀਂ, ਜਾਈਦਾ ਜੂ ਹਰ ਵਾਰੀ।
ਜਾਣਾ ਚਾਹੀਦਾ ਵਾ, ਲੈ ਜਾ। ਨਿਆਣਿਆਂ ਨੂੰ ਚਾਅ ਹੁੰਦਾ ਵਾ, ਸਾਲ ਬਾਅਦ ਤੇ ਕਿਤੇ ਛੁੱਟੀਆਂ ਪੈਂਦੀਆਂ ਬੱਚਿਆਂ ਨੂੰ।
ਉਹ ਮੰਮੀ, ਚੱਲ ਤੇ ਜਾਈਏ, ਹਾਂ, ਤੁਹਾਡੇ ਵੱਲ ਵੀ ਵੇਖਣਾ ਪੈਂਦਾ, ਤੁਹਾਨੂੰ ਹੀ ਰੋਟੀ ਪਾਣੀ ਕਿੱਥੋਂ ਖਾਓਗੇ?
ਉਹ ਚੱਲ ਮੇਰਾ ਸਰਦਾ, ਮੈਂ ਆਪੇ ਪਕਾ ਲੂੰਗੀ। ਨਾ ਪਕਾਊ, ਦਵਿੰਦਰ ਵੱਲ ਜਾ ਵੜੂੰਗੀ।
ਇੰਨੀ ਗਰਮੀ 'ਚ ਤੁਹਾਡੇ ਕੋਲ ਕਿੱਥੇ ਪੱਕਣੀ ਆ ਹੁਣ?
ਦਵਿੰਦਰ ਦੋ ਰੋਟੀਆਂ ਵੀ ਨਾ ਦਊਗੀ?
ਉਹ ਤੇ ਮੰਮੀ ਪਿਆਰ ਨਾਲ ਹੀ ਆ ਨਾ।
ਨਹੀਂ।
ਪੁੱਛ ਕੇ ਹੀ ਆ।
ਐਡੀ ਗੱਲ ਨਹੀਂ, ਦਊਗੀ।
ਉਹ ਕੋਈ ਗੱਲ ਨਹੀਂ, ਉਹ ਫਿਰ ਮੈਂ ਉਹਨੂੰ ਪਿਆਰ ਨਾਲ ਪੁੱਛੂੰਗੀ ਭਲਾ ਕੀ ਕਹਿੰਦੀ ਹੈ ਤੇ ਫਿਰ ਵੇਖਾਂਗੇ।
ਚੰਗਾ।
ਐਦਾਂ ਤੇ ਹੁਣ ਮੈਂ ਚੱਲ ਨਹੀਂ ਜਾਣਾ।
ਚੱਲ ਪੁੱਛ ਲਾ।
ਮੈਂ ਪੁੱਛਾਂਗੀ ਇਹਨੂੰ।
ਹਾਏ ਰੱਬਾ, ਗਰਮੀ 'ਚ ਕੰਮ ਕਾਰ ਕਰਕੇ ਨਾ ਬੁਰਾ ਹੀ ਹਾਲ ਹੋ ਗਿਆ। ਜਦੋਂ ਮਾਤਾ ਇੱਧਰ ਨਾਲ ਸੀ ਤੇ ਕੰਮ ਵਾਲੀ ਨੂੰ ਥੋੜੇ ਬਹੁਤੇ ਪੈਸੇ ਦੇ ਕੇ ਤੇ ਕੰਮ ਕਰਾ ਲਈਦਾ ਸੀ, ਲੀੜਾ ਲੱਤਾ ਹੀ ਧਵਾ ਲਈਦਾ ਸੀ। ਹੁਣ ਕੱਲੀ ਖਾ ਪੀ ਜਾਂਦੀ ਆ। ਇਦਾਂ ਕਰਦੀ ਆ, ਜੋਬਨ ਨਾਲ ਗੱਲ ਕਰਦੀ ਆ ਪਿਆਰ ਨਾਲ ਵੀ ਕੋਈ ਕੰਮ ਵਾਲੀ ਰੱਖ ਲਈਏ, ਮੇਰਾ ਤੇ ਇਦਾਂ ਮਰਨ ਹੋ ਜਾਣਾ ਵਾ।
ਹਾਏ ਹਾਏ ਰੱਬਾ, ਬਹੁਤ ਗਰਮੀ ਬੜੀ ਆ ਤੇ। ਬੈਠੇ ਜੇ?
ਹਾਂ।
ਚਾਹ ਲਿਆਵਾਂ?
ਹੈਂ?
ਚਾਹ ਜਾਂ ਨਿੰਬੂ ਪਾਣੀ ਬਣਾ ਲਾਂ?
ਕਿਉਂ, ਕੀ ਗੱਲ ਆ?
ਹਾਏ ਨਹੀਂ, ਓਦਾਂ ਮੈਂ ਕਹਿੰਦੀ ਗਰਮੀ ਬੜੀ ਆ, ਨਿੰਬੂ ਪਾਣੀ ਪੀਂਦੇ ਰਿਹਾ ਕਰੋ, ਗਰਮੀ ਉਹਦਾ ਜ਼ਿਆਦੀ ਪੈਣ ਡਈ ਆ ਤੇ ਘਬਰਾਹਟ ਹੁੰਦੀ ਆ।
ਨਹੀਂ, ਜੇ ਕੋਈ ਮਤਲਬ ਆ ਤੇ ਉਹ ਗੱਲ ਦੱਸ। ਅੱਜ ਬੜਾ ਚਾਹ ਨਿੰਬੂ ਆਉਣ ਡਿਆ।
ਲੈ ਅੱਗੇ ਕਿਹੜਾ ਦਿੰਦੀ ਨਹੀਂ ਆ ਤੁਹਾਨੂੰ, ਤੁਸੀਂ ਤੇ ਹੱਦ ਹੀ ਕਰਦੇ ਜੇ। ਜੋ ਨਾ ਆਪਣਾ ਤੇ ਪਿਆਰ ਹੀ ਇੰਨਾ ਵਾ, ਤੁਸੀਂ ਮੇਰੀ ਦਿਲ ਦੀ ਗੱਲ ਝੱਟ ਹੀ ਬੁੱਝ ਲਈ ਆ। ਆ ਮਾਪੇ ਪੇਕਿਆਂ ਨੂੰ ਕੀ ਕਰਨਾ ਵਾ, ਐਵੇਂ ਇਹਨਾਂ ਨਾਲ ਇੰਨਾ ਤੇ ਮੋਹ ਕਰਦੇ ਰਹਿੰਦੇ ਆ ਜੀ। ਅਸਲਾ ਜੀਵਨ ਸਾਥੀ ਤੇ ਆਦਮੀ ਹੁੰਦਾ ਵਾ।
ਨਹੀਂ, ਗੱਲ ਦੱਸ ਮੈਨੂੰ, ਗੱਲ ਕੀ ਆ?
ਉਹ ਗੱਲ ਕੀ ਆ ਜੋਬਨ, ਵੇਖ ਕਿੰਨੀ ਗਰਮੀ ਪੈਣ ਡਈ ਆ, ਸਾਰਾ ਦਿਨ ਕੰਮ ਕਰ ਕਰਨਾ ਬੇਹਾਲ ਹੋ ਜਾਨੀ, ਕੀ ਕਰਾਂ, ਲੀੜੇ ਧੋਣੇ, ਆਹ ਕਰ ਲਾ, ਆਹ ਕਰ ਲਾ, ਤੇ ਮੈਂ ਕਹਿੰਦੀ ਇੱਕ ਕੰਮ ਵਾਲੀ ਨਾ ਰੱਖ ਲਈਏ।
ਆਹੋ, ਟੈਕਸ ਪੈਣ ਡਿਆ ਪੈਸਿਆਂ ਨੂੰ ਆਪਣਾ ਬਥੇਰਾ, ਤੇ ਉਹ ਤੇ ਦੇਣਾ ਹੀ ਪੈਣਾ ਕਿਸੇ ਪਾਸੇ, ਤੇ ਤੂੰ ਰੱਖ ਲਾ।
ਆ ਤੇ ਕੋਈ ਨਹੀਂ, ਗੱਲ ਕਰ ਲੈਨੇ ਆ ਫਿਰ ਹਨਾ।
ਪੁੱਛ ਲੈ ਕਿਸੇ ਨੂੰ ਜੇ ਕੋਈ ਮੰਨਦੀ ਤੇ।
ਆਹੋ। ਆ ਜੋਬਨ, ਹਰ ਗੱਲ ਨੂੰ ਮਜ਼ਾਕ ਹੀ ਸਮਝ ਲੈਂਦੇ ਤੁਸੀਂ। ਜੇ ਮੈਂ ਨਾ ਰਹੀ ਤੇ ਪੈਸੇ ਨੂੰ ਚੱਟਣਾ ਤੁਸੀਂ। ਤੇ ਮੈਂ ਇਹੋ ਗੱਲ ਕਹੀ ਆ ਵੀ ਕੰਮ ਵਾਲੀ ਕੋਈ ਰੱਖ ਲਈਏ, ਤੇ ਤੁਸੀਂ ਮੈਨੂੰ ਟੈਕਸ ਸੁਣਾਉਣ ਡੈ ਪਏ ਜੇ। ਮੈਨੂੰ ਵੀ ਪਤਾ ਵਾ ਆਪਣੇ ਕੋਲ ਕਿੰਨੇ ਕੁ ਪੈਸੇ ਆ, ਮੈਂ ਤੇ ਗੱਲ ਹੀ ਕੀਤੀ ਤੁਹਾਡੇ ਨਾਲ, ਤੁਸੀਂ ਵੀ ਬਸ ਨਾ।
ਨਹੀਂ, ਤੈਨੂੰ ਨਹੀਂ ਪਤਾ, ਪੈਸਿਆਂ ਦੇ ਤੇ ਤਰਲੇ ਲੈਂਦੇ ਫਿਰਨ ਡੇ ਅਸੀਂ ਹੈਂ। ਜਿਹੜੀ ਪੈਸਿਆਂ ਵਾਲੀ ਸੀ, ਤੂੰ ਆਪਣੀਆਂ ਗਲਤ ਕਰਤੂਤਾਂ ਕਰਕੇ ਉਧਰ ਵਾੜਤੀ। ਜੇ ਆਪਣੀ ਕਰਤੂਤਾਂ ਸਹੀ ਰੱਖਦੀ ਤੇ ਉਧਰ ਨਾ ਜਾਂਦੀ। ਹੁਣ ਪੈਸੇ ਕਿੱਥੋਂ ਆਉਣੇ ਆ? ਹੈਂ?
ਉਹ ਜੋਬਨ, ਮੇਰੀਆਂ ਕਰਤੂਤਾਂ ਨੂੰ ਕੀ ਹੋਇਆ ਸੀ? ਬੀਜੀ ਨੇ ਤੇ ਉਹ ਮੌਕਾ ਹੀ ਭਾਲਿਆ ਉਧਰ ਜਾਣ ਦਾ, ਉਹਦਾ ਵੀ ਕਿਤੇ ਜੀ ਕਰਦਾ ਹੋਊਗਾ, ਤੇ ਉਦੋਂ ਵੱਧ ਸਾਡੇ ਨਾਲ ਕੁੜੀ ਨੇ ਕਰਤੀ ਆ, ਆਈ ਆ ਤੇ ਚੁੱਕ ਉਧਰ ਕਰ ਗਈ ਆ। ਮੇਰੇ ਦਿਲ 'ਚ ਵੀ ਨਾ ਹੁੱਦਾਂ ਹੀ ਉੱਠਦੀਆਂ ਵਾ, ਕੀ ਕਰਾਂ।
ਤੇਰੇ ਤੇ ਉੱਠਦੀਆਂ, ਪਰ ਜੇ ਤੂੰ ਤਰੀਕੇ ਨਾਲ ਚੱਲਦੀ, ਉੱਠ ਮਾਤਾ ਬਾਹਰ, ਉੱਠ ਮਾਤਾ ਉੱਥੇ, ਤੇ ਹੁਣ ਤਰਲੇ ਲੈਣ ਡਈ ਨਾ, ਹੁਣ ਤੈਨੂੰ ਕੰਮ ਆਈ ਰੱਖਦਾ, ਕਿੱਥੋਂ ਆਉਣੇ ਪੈਸੇ?
ਇਹਨਾਂ ਗੱਲ ਕਰਨ ਨਾਲੋਂ ਨਾ ਕੰਧ 'ਚ ਸਿਰ ਮਾਰ ਲਓ, ਉਹ ਚੰਗਾ ਵਾ।
ਤੇ ਜਾ ਮਾਰ ਲਾ, ਆ ਜਾਂਦੀ ਮੇਰੇ ਕੋ, ਕੰਮ ਆਈ ਰੱਖ ਲੋ। ਹੁਣ ਤੇਰੇ ਕੋਲ ਕੰਮ ਨਹੀਂ ਹੁੰਦਾ, ਆ ਕਰ ਲਾ ਸਫਾਈਆਂ ਹੁਣ।
ਚੰਗਾ।
ਜਲੂਸ ਕੱਢਿਆ ਜਨਾਨੀ ਨੇ। ਆਈ ਵੱਡੀ ਨਿੰਬੂ ਪਾਣੀ ਪਾਲਣ ਵਾਲੀ। ਮੈਂ ਤੇਰੀ ਰਗ ਰਗ ਤੋਂ ਵਾਕਬ ਹਾਂ। ਹੈਂ, ਮਾਂ ਮੇਰੀ ਨੂੰ ਤਾਂ ਤੂੰ ਪੁੱਛਦੀ ਨਹੀਂ, ਸਫਾਈਆਂ ਕਰ ਲਓ ਤੇ ਉਹ ਕਰ ਲਓ। ਹੁਣ ਨਿੰਬੂ ਪਾਣੀ ਲੱਭਦੀ ਫਿਰਦੀ ਮੇਰੇ ਵਾਸਤੇ। ਬੜੇ ਮਤਲਬ ਨੂੰ ਆਈ ਆਪਣੇ ਨੂੰ ਇਹ।
ਕਹਿਣ ਤੇ ਮੰਮੀ ਠੀਕ ਹੀ ਡਏ ਆ। ਏਦਾਂ ਕਰਨੀ ਆ, ਦਵਿੰਦਰ ਨਾਲ ਕਰਨੀ ਆ ਗੱਲ, ਜੇ ਤੇ ਮੰਨ ਜੇ ਤੇ ਚਾਰ ਕੁ ਦਿਨ ਰਹਿ ਆਵਾਂਗੀ, ਨਾਲੇ ਮੰਮੀ ਦਾ ਵੀ ਗੁੱਸਾ ਠੰਡਾ ਹੋ ਜਾਊਗਾ। ਪੁੱਛ ਕੇ ਆਉਣੀ ਇੱਕ ਵਾਰੀ। ਦੀਦੀ, ਕੀ ਕਰਨ ਡੇ ਜੇ?
ਕਿਉਂ? ਕੁਛ ਨਹੀਂ।
ਕੁਛ ਨਹੀਂ? ਮੈਂ ਵੇਖਾਂ, ਮੇਰੀ ਭੈਣ ਤੇ ਲੱਗਦਾ ਗੁੱਸੇ ਹੀ ਹੋ ਗਈ ਆ। ਗੁੱਸਾ ਠੰਡਾ ਹੋਇਆ ਕਿ ਨਹੀਂ?
ਉਹ ਭੈਣ ਨੀ ਕਿਸੇ ਨਾਲ ਗੁੱਸੇ ਹੁੰਦੀ ਆ, ਮਹਾਰਾਜ ਦਿੱਤਾ ਤਾਂ ਬਹੁਤ ਕੁਛ ਆ, ਠੀਕ ਆ।
ਉਹ ਭੈਣੇ, ਮਹਾਰਾਜ ਦਾ ਦਿੱਤਾ ਸਭ ਰਿਆ ਕੋ ਸਭ ਕੁਛ ਹੁੰਦਾ ਵਾ, ਉਹ ਬੰਦਾ ਥੋੜਾ ਕਿਸੇ ਨੂੰ ਕੁਛ ਦਿੰਦਾ ਵਾ। ਤੇ ਇੰਨੇ ਗਰਮ ਕਿਉਂ ਆ? ਅਜੇ ਤੱਕ ਲੱਗਦਾ ਗੁੱਸਾ ਨਹੀਂ ਠੰਡਾ ਹੋਇਆ।
ਭੈਣੇ, ਮੈਨੂੰ ਕਿਉਂ ਗਰਮ ਹੋਣ ਦੀ ਲੋੜ ਆ? ਸਭ ਕੁਝ ਹੈਗਾ ਮੇਰੇ ਕੋਲ, ਠੀਕ ਆ? ਮੈਂ ਨੀ ਗਰਮ ਹੁੰਦੀ ਹੁੰਦੀ। ਇੱਕ ਉਹ ਮਾਤਾ ਉਧਰ ਚਲ ਗਈ ਆ ਤਾਂ ਕਰਕੇ। ਉਹ ਮੈਨੂੰ ਨੀ ਲੋੜ ਮਾਤਾ ਦੀ, ਠੀਕ ਆ? ਕਰ ਲੈਨੀ ਕੰਮ ਮੈਂ ਬਥੇਰਾ ਤੇ ਜੋਬਨ ਡਿਆ ਕਮਾਉਣ।
ਨਹੀਂ, ਕੰਮ ਤੇ ਮੈਂ ਬਥੇਰਾ ਕਰ ਲੈਨੀ ਆ। ਆ ਸਵੇਰੇ ਤੇਰਾ ਭਾਜੀ ਕਹਿਣ ਡਿਆ ਸੀ ਵੀ ਮੈਂ ਤੈਨੂੰ ਕੰਮ ਵਾਲੀ ਰੱਖ ਦਿੰਨਾ, ਵੀ ਗੁੜ ਗੁੜ ਗਰਮੀ ਪੈਣ ਡਈ ਆ। ਮੈਂ ਹੀ ਜਵਾਬ ਦੇਤਾ, ਮੈਂ ਕਿਹਾ ਇਹਨਾਂ ਕੁ ਕੰਮ ਕੀ ਆ, ਇਹ ਤੇ ਮੈਂ ਇਦਾਂ ਕਰ ਲੈਨੀ ਆ।
ਉਹ ਚਲੋ, ਉਹ ਤੇ ਵਧੀਆ ਗੱਲ ਵਾ ਕਰ ਲੈਂਦੇ ਜੇ ਤੇ। ਮੈਂ ਤੁਹਾਡੇ ਵੱਲ ਆਈ ਹਾਂ।
ਉਹ ਤੇ ਮੈਨੂੰ ਦਿਖਣ ਹੀ ਡਿਆ ਵਾ ਵੀ ਤੂੰ ਹੀ ਮੇਰੇ ਵੱਲ ਆਈ ਆ, ਮੈਂ ਥੋੜਾ ਤੇਰੇ ਵੱਲ ਗਈ ਆ।
ਉਹ ਚਲੋ ਦੀਦੀ, ਗੁੱਸਾ ਗਿਲਾ ਛੱਡੋ, ਗੱਲ ਸੁਣੋ ਮੇਰੀ। ਮੈਂ ਮੰਮੀ ਨੂੰ ਡਈ ਹਾਂ ਕਹਿਣ ਵੀ ਛੁੱਟੀਆਂ ਪਈਆਂ ਨਿਆਣਿਆਂ ਨੂੰ ਤੇ ਮੈਂ ਚਾਰ ਕੁ ਦਿਨ ਪਿੰਡੋਂ ਹੋ ਆਵਾਂ, ਤੇ ਮੰਮੀ ਵੀ ਡਏ ਸੀ ਕਹਿਣ, ਕਹਿੰਦੇ ਵੀ ਹੋ ਆ, ਤੇ ਜੇ ਤੁਸੀਂ ਚਾਰ ਕੁ ਦਿਨ ਉਹਨਾਂ ਨੂੰ ਰੋਟੀ ਦੇ ਦਿਓ ਤੇ ਮੈਂ ਹੋਵਾਂ।
ਅੱਛਾ, ਉਹ ਮਾਤਾ ਖਾ ਲੂ ਸਾਡੀਆਂ ਰੋਟੀਆਂ? ਰੋਟੀਆਂ ਨੂੰ ਤੇ ਲੱਤ ਮਾਰ ਕੇ ਗਈ ਇੱਥੇ, ਠੀਕ ਆ? ਉਹ ਤੇ ਐ ਹੀ ਜਿੱਦਾਂ ਕਿਤੇ ਉਧਰ ਮਾਲ ਪੂੜੇ ਨੂੰ ਮਿਲਣੇ ਆ ਸਵੇਰੇ ਸ਼ਾਮ। ਬੜੀ ਛੇਤੀ ਲੈਣ ਤੇ ਆਈਆਂ ਤੁਸੀਂ। ਉਹਨੂੰ ਸਿੱਧਾ ਸਿੱਧਾ ਜਾ ਕੇ ਕਹਿ ਦੀ ਵੀ ਬਥੇਰਾ ਕਮਾਉਣ ਡੇ ਖਾਣ ਡਏ ਆ, ਸਾਨੂੰ ਨੀ ਕਿਸੇ ਦੀ ਲੋੜ। ਹੁਣ ਖਾਵੇ ਤੇਰੀਆਂ, ਨਹੀਂ ਤੇ ਕਰ ਧੀ ਨੂੰ ਫੋਨ, ਉਹ ਲੈ ਜੇ ਉਹਨੂੰ ਚਾਰ 10 ਦਿਨ ਤੇ ਨਾਲੇ ਉਹਨੂੰ ਪਤਾ ਲੱਗੇ।
ਉਹ ਦੀਦੀ, ਇੰਨਾ ਗੁੱਸੇ 'ਚ ਆਉਣ ਵਾਲੀ ਕਿਹੜੀ ਗੱਲ ਆ? ਮੈਂ ਤੇ ਤੁਹਾਨੂੰ ਸਰਸਰੀ ਪਿਆਰ ਨਾਲ ਆਣ ਕੇ ਪੁੱਛਿਆ ਵੀ ਜੇ ਦੇ ਦੋਗੇ ਤੇ ਤਾਂ ਵੀ ਠੀਕ ਆ, ਜੇ ਨਹੀਂ ਤੇ ਫਿਰ ਚਲੋ ਧੀ ਤੇ ਫਿਰ ਹੈ ਹੀ ਆ। ਐਡੀ ਵੀ ਨਹੀਂ ਗੱਲ ਵੀ ਜੇ ਤੇ ਕੋਈ ਵੀ ਨਾ ਦਊਗਾ ਤੇ ਫਿਰ ਮੈਂ ਨਾ ਜਾਊਂਗੀ।
ਉਹ ਲੈ
ਐਡੀ ਕਿਹੜੀ ਗੱਲ ਆ ਵੀ ਮੈਂ ਜਾਣਾ ਹੀ ਜਾਣਾ ਵਾ।
ਉਹ ਭੈਣੇ ਜਾ ਜਾ, ਮੈਂ ਨੀ ਦਿੰਦੀ ਰੋਟੀਆਂ, ਤਿੱਤਰ ਹੋ ਕੁੜੀ ਨੂੰ ਕਰੋ।
ਤੇਰੇ ਨੂੰ ਤੇ ਸਲਾਹ ਕਰਨਾ ਵੀ ਮਾੜਾ ਹੈ।
ਕਿੱਦਾਂ ਆਈ ਫਫੇ ਕੁੱਟਣ, ਉਦੋਂ ਦੀ ਤੂੰ ਵੜੀ ਨਹੀਂ ਆ। ਹੁਣ ਬੀਜੀ ਨੂੰ ਨਾ ਦਾਦੀ ਰੋਟੀ ਦੇ ਦੋਗੇ, ਦਿੰਨੀ ਮੈਂ ਰੋਟੀ ਬੀਜੀ ਨੂੰ। ਬੀਜੀ ਐਸਾ ਚੰਗੀ ਜੂ ਕਰਕੇ ਗਈ ਮੇਰੇ ਨਾਲ।
ਸੁੱਖ ਆਈ, ਕੀ ਕਹਿੰਦੀ?
ਸੁੱਖ ਆਈ, ਮੈਂ ਭਜਾਈ ਆ।
ਕਿਉਂ?
ਇਹ ਬੀਜੀ ਨੂੰ ਨਾ 10 ਦਿਨ ਰੋਟੀ ਦੇ ਦਿਓ, ਮੈਂ ਪੇਕਿਆਂ ਨੂੰ ਜਾਣਾ। ਫਿਰ ਮੈਂ ਵੀ ਟਈ ਵਰਗਾ ਜਵਾਬ ਦਿੱਤਾ, ਮੈਂ ਕਿਹਾ ਕੁੜੀ ਨੂੰ ਕਰ ਫੋਨ, ਉਹ ਖਵਾਵੇ 10 ਦਿਨ ਰੋਟੀਆਂ।
ਉਹ ਭਲੀਏ ਲੋਕੇ, ਤੂੰ ਉਹਨੂੰ ਜਵਾਬ ਨੀ ਦਿੱਤਾ, ਤੂੰ ਆਪਣੇ ਰਿਜ਼ਕ ਤੇ ਲੱਤ ਮਾਰੀ ਆ। ਤੇਰਾ ਦਿਮਾਗ ਖਰਾਬ ਆ? ਜੇ ਆਉਂਦੀ ਬੀਜੀ ਤੇ ਆ ਜੇ ਹਾਂ, ਤੂੰ ਕੋ ਜਵਾਬ ਦਿੱਤਾ?
ਅੱਛਾ, ਐਨੀ ਉਹਨੇ ਮੇਰੀ ਬੇਇੱਜ਼ਤੀ ਕੀਤੀ ਆ ਤੇ ਹੁਣ ਮੈਂ 10 4 ਦਿਨ ਰੋਟੀ ਲਿਆ ਕੇ ਖਵਾਲ ਕੇ ਤੇ ਅਗਲੀ ਫੇਰ ਲੈ ਜੇ ਤੇ ਕੀ ਮੁੱਲ ਪੈਣਾ ਮੇਰਾ?
ਉਹ ਭਲੀਏ ਲੋਕੇ, ਤੂੰ ਉਹ ਸਮਝ, 10 ਦਿਨ ਲਿਆ ਉਹਨੂੰ ਜੇ ਆਉਂਦੀ ਤੇ ਠੀਕ ਆ। ਅਸੀਂ ਕਿਹੜਾ ਗੂਠਾ ਲਾ ਕੇ ਦੇਤੀ ਉੱਥੇ ਵੀ ਸਾਈਨ ਕਰਤੇ ਵੀ ਮਾਤਾ ਉਦਾਂ ਦੀ ਆ। ਲਿਆ, ਉਹਦੀ ਸੇਵਾ ਪਾਣੀ ਕਰ, ਉਹਦੇ ਪੈਰ ਪੂਰ ਘੁੱਟ, ਪਿਲਸਣ ਆਉਣ ਵਾਲੀ ਫੇਰ ਸਮਝਿਆ ਕਰ। ਤੂੰ ਸੁੱਖ ਦਿਵਾਲੇ ਹੋ ਗਈ ਹੋਣੀ ਵੀ ਚੱਲ ਲੈ, ਮੈਂ ਨਹੀਂ ਕਰ, ਕੁੜੀ ਆ ਜੇ, ਕੁੜੀ ਜੇ ਜਦੋਂ ਕਰਦੀ ਤੇ ਕਰਦੀ।
ਹਾਏ ਜੋਬਨ, ਮੈਂ ਤੇ ਆਹ ਗੱਲ ਸੋਚੀ ਨਹੀਂ ਆ, ਮੈਂ ਤੇ ਉਹਨੂੰ ਬੋਲਿਆ ਹੀ ਬੜਾ।
ਉਦਾਂ ਤੇਰਾ ਬੜਾ ਦਿਮਾਗ ਚੱਲਦਾ, ਇਹ ਗੱਲ ਤੂੰ ਸੋਚੀ ਨਹੀਂ। ਸੋਚਣੀ ਕਿਹਨੇ? ਮੈਂ ਸੋਚਣੀ? ਤੂੰ ਮੈਨੂੰ ਪੁੱਛ ਲੈਂਦੀ ਵੀ ਸੁੱਖ ਏਦਾਂ ਕਹਿੰਦੀ ਆ।
ਕੋਈ ਨਹੀਂ, ਸੁੱਖ ਨੇ ਘੱਲ ਹੀ ਦੇਣੀ, ਦੋਵੇਂ ਜਾਣੇ ਜਾਂਦੇ ਆ ਤੇ ਮਨਾ ਲਿਆਉਂਦੇ ਆ, ਫੇਰ ਇੱਥੇ ਰੱਜ ਕੇ ਫੁੱਲ ਸੇ।
ਨਹੀਂ, ਤੇਰਾ ਦਿਮਾਗ ਬਿਲਕੁਲ ਕੰਮ ਨਹੀਂ ਕਰਦਾ।
ਹੁਣ ਮੈਨੂੰ ਕੀ ਪਤਾ ਸੀ।
ਤੂੰ ਹਾਂ ਕੋਈ ਗੱਲ ਨਹੀਂ, ਤੂੰ ਜਾ ਆ ਪੇਕੇ ਆਪਣੇ, ਛੁੱਟੀਆਂ ਪਈਆਂ ਨਿਆਣਿਆਂ ਨੂੰ, ਕੋਈ ਗੱਲ ਨਹੀਂ। ਤੇਰਾ ਦਿਮਾਗ ਇੰਨਾ ਤੇ ਕੰਮ ਕਰਨਾ ਚਾਹੀਦਾ ਵੀ ਕੋਈ ਨਹੀਂ, ਬੀਜੀ ਸਾਡੇ ਵੱਲ ਘੱਲ ਦੇ, ਇੱਥੇ ਰਹੀ ਬੀਜੀ।
ਤੇਰਾ ਵੀ ਕੋਈ ਹਾਲ ਨਹੀਂ, ਮੈਂ ਹਿਸਾਬ ਲਾਇਆ।
ਚਲੋ ਮਨਾ ਲਿਆਉਂਦੇ ਆ।
ਮਨਾਉਣ ਨੂੰ ਕੀ, ਦੌੜੀ ਕਿਤੇ? ਸਾਡੇ ਕੋਲ ਰੋਟੀ ਖਾਂਦੀ ਰਹੀ ਵੀ ਬੀਜੀ ਆ ਜਾ ਤੂੰ ਚੱਲ। ਉਹ ਮੁੜ ਕੇ ਅੱਗੇ ਵੇਖਾਂ ਕਿੰਨੇ ਪੰਗੇ ਲੈਣ ਡਏ ਆ। ਉਹਦੇ ਪੈਸੇ ਦੇਣੇ ਸੌਦੇ ਵਾਲੇ ਦੇ ਜੇ, ਹੈਂ? ਅਗਲੀ ਨੇ ਪੈਸੇ ਚੁੱਕ ਚੁੱਕ ਉਹਨੂੰ ਦੇਈ ਜਾਣੇ ਮੁੜ ਕੇ। ਜੇ ਆਉਂਦੀ ਤੇ ਆਉਣ ਦੇ, ਕੁੜੀ ਨੂੰ ਛੱਡ ਤੂੰ, ਕੁੜੀ ਦਾ ਬਾਅਦ ਚ ਵੇਖਾਂਗੇ। ਚੱਲ ਤੁਰ।
ਬੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਲੈ ਕਾਹਦਾ ਆ ਗਏ ਜੇ ਇੱਧਰ ਤੁਸੀਂ? ਤੇ ਨਹੁੰ ਨਾਲ ਮਨਸੂਬੇ ਹੀ ਬੜੇ ਕਰ ਲਏ ਆ।
ਕਾਹਦੇ ਮਨਸੂਬੇ ਪੁੱਤ, ਤੁਹਾਡੇ ਨਾਲ ਮਨਸੂਬੇ ਕਾਹਦੇ ਆ?
ਤੁਸੀਂ ਤੇ ਇੱਕ ਵਾਰੀ ਨੀ ਕਿਤੇ ਉੱਧਰ ਆਏ, ਮੁੜ ਕੇ ਗੇੜਾ ਵੀ ਨੀ ਮਾਰਿਆ।
ਨਹੁੰਆਂ ਸਾਰੀਆਂ ਇੱਕੋ ਜਿਹੀਆਂ ਨੇ, ਕਦੀ ਉਹਦੇ ਵੱਲ ਤੇ ਕਦੀ ਉਹਦੇ ਵੱਲ।
ਸੁੱਖ ਮੇਰੇ ਵੱਲ ਗਈ ਸੀ ਤੇ ਮੇਰੇ ਕੋਲ ਸਗੋਂ ਗੁੱਸੇ ਨਾਲ ਹੀ ਬੋਲਿਆ ਗਿਆ ਵਾ, ਤੇ ਮੁੰਡਾ ਤੇਰਾ ਗੁੱਸੇ ਹੋਣ ਡਿਆ ਸੀ, ਆਂਦਾ ਸੱਤ ਵਾਰੀ ਬੀਜੀ ਆਵੇ ਇੱਧਰ। ਤੇ ਹੁਣ ਮੈਂ ਉਹਨੂੰ ਕਹਿਣ ਆਈ ਆ, ਕਿੱਥੇ ਆ?
ਤੁਹਾਡੀ ਮੈਂ ਕੋਈ ਨਹੀਂ ਲੱਗਦੀ?
ਲੱਗਦੇ।
ਮੇਰੀ ਅੱਖਾਂ 'ਚ ਦੋਵੇਂ ਇੱਕੋ ਜਿਹੀਆਂ ਹੀ ਹੋ।
ਤੇ ਕਿੱਥੇ ਆ ਸੁੱਖ?
ਸੁੱਖ ਅੰਦਰ ਵਾ।
ਸੁੱਖ, ਕੀ ਕਰਨ ਡਈ ਆ?
ਕੁਛ ਨਹੀਂ, ਬਸ ਸਬਜ਼ੀਆਂ ਨੂੰ ਪਾਣੀ ਜਿਹਾ ਪਾ ਕੇ ਆਈ ਆ।
ਨੀ ਭੈਣੇ, ਮੇਰੇ ਕੋਲ ਤਾਂ ਏਡੀ ਵੱਡੀ ਗਲਤੀ ਹੋ ਗਈ। ਜੇ ਕੋਈ ਆਪਣਾ ਸਮਝ ਕੇ ਚਲੀ ਗਿਆ ਵਾ ਤੇ ਮੰਮੀ ਐ ਉਹ ਟੁੱਟ ਕੇ ਪੈ ਗਈ ਉੱਤੇ ਨੂੰ। ਮੈਨੂੰ ਬੜਾ ਹੀ ਤੇਰੇ ਮਗਰੋਂ ਪਛਤਾਵਾ ਜਿਹਾ ਹੋਇਆ। ਜੇ ਉਹ ਮੇਰੀ ਕੁਛ ਲੱਗਦੀ ਸੀ, ਮਾਣ ਤਾਣ ਨਾਲ ਆਈ ਸੀ ਤੇ ਮੈਨੂੰ ਇੰਨਾ ਕਰਨਾ ਨਹੀਂ ਚਾਹੀਦਾ। ਕੋਈ ਗੱਲ ਨਹੀਂ, ਰਹਿ ਆ ਤੂੰ 10 ਦਿਨ, ਸਾਂਭ ਲੂੰਗੀ ਬੀਜੀ ਨੂੰ ਮੈਂ। ਮੈਨੂੰ ਤੇ ਬੜਾ ਹੀ ਕ੍ਰੋਧ ਜਿਹਾ ਆਇਆ, ਮੈਂ ਹਾਏ ਹਾਏ ਰੱਬਾ, ਕੁੜੀ ਆਈ ਜੇ ਇੰਨੇ ਮਿਹਨਤ ਨਾਲ ਤੇ ਉਹਨੇ ਕਹਿਣਾ ਮੈਨੂੰ ਮੋੜ ਕੇ ਘੱਲਤਾ ਦੀਦੀ ਨੇ।
ਨਹੀਂ, ਕੋਈ ਗੱਲ ਨਹੀਂ, ਵੇਖ ਲਓ ਤੁਸੀਂ, ਐਡਾ ਜ਼ਰੂਰੀ ਵੀ ਨਹੀਂ ਆ।
ਨਹੀਂ ਨਹੀਂ, ਗੁੱਸਾ ਨਾ ਕਰ, ਆਪਾਂ ਤੇ ਦਰਾਣੀ ਜਠਾਣੀ ਆ, ਸੌ ਨੋਕ ਝੋਕ ਹੋ ਜਾਂਦੀ ਆ। ਕੋਈ ਗੱਲ ਨਹੀਂ, ਤੂੰ ਰਹਿ ਆ 10 ਦਿਨ ਛੱਡ ਕੇ, ਤੂੰ ਭਾਵੇਂ ਮਹੀਨਾ ਰਹਿ ਆ, ਟੈਨਸ਼ਨ ਨਾ ਲੈ ਤੂੰ।
ਮੈਂ ਤੇ ਕਹਿਣ ਡਈ, ਮੈਂ ਕੋਈ ਨਹੀਂ, ਅਜੇ ਵੀ ਸੋਚ ਲਓ, ਗਰਮੀ ਬੜੀ ਹੈ, ਜੇ ਨਹੀਂ ਵੀ ਤੁਹਾਡੇ ਕੋਲ ਸਾਂਭਿਆ ਜਾਂਦਾ ਤੇ ਮੈਂ ਰਹਿਣ ਦੇਣੀ ਐਤਕੀ।
ਅੱਗੇ ਸਾਂਭਦੇ ਨਹੀਂ ਹਾਂ, ਤੂੰ ਵੀ ਨਹੁੰ ਤੇ ਮੈਂ ਵੀ ਨਹੁੰ, ਕਦੀ ਤੇਰੇ ਵੱਲ ਕਦੀ ਮੇਰੇ ਵੱਲ।
ਜੀ ਗਰਮੀ 'ਚ ਤੇ ਮੇਰਾ ਵੀ ਜਾਣ ਨੂੰ ਜੀ ਨਹੀਂ ਕਰਦਾ, ਤੇ ਤੁਹਾਨੂੰ ਪਤਾ ਮੰਮੀ ਠੀਕ ਨਹੀਂ ਰਹਿੰਦੇ, ਤੇ ਡਏ ਸੀ ਗੁੱਸਾ ਜਿਹਾ ਕਰਨ ਵੀ ਤੂੰ ਆਈ ਨਹੀਂ ਆ, ਡਏ ਸੀ ਕਹਿਣ ਵੀ ਤੂੰ ਰਹਿ ਆ ਚਾਰ ਦਿਨ, ਵੀ ਤੇਰੀ ਮੰਮੀ ਠੀਕ ਨਹੀਂ ਆ ਉੱਥੇ।
ਚੱਲ ਕੋਈ ਨਹੀਂ, ਤੂੰ ਮੰਮੀ ਦਾ ਪਤਾ ਲੈ ਕੇ ਆ। ਆ ਮੰਮੀ ਨਾਲ ਗੱਲ ਕਰਦੇ ਆ। ਬੀਜੀ, ਏਦਾਂ ਕਰੋ, ਤੁਸੀਂ ਕੱਪੜੇ ਆਪਣੇ ਲੈ ਲਓ ਤੇ ਚਲੋ ਉਧਰ। ਇਹ ਜਾ ਆਉਂਦੀ, ਚੱਲ 10 ਦਿਨ ਰਹਿ ਆਉਂਦੀ ਆ।
ਮੈਂ ਤਾਂ ਆਂਹਦੀ ਵੀ ਜਾ ਰਹਿ ਆ ਚਾਰ ਦਿਨ, ਮੈਂ ਦਵਿੰਦਰ ਵੱਲ ਚੱਲ ਜੂੰਗੀ।
ਮੈਂ ਅੱਗੇ ਕਹਿਣ ਡਈ, ਮੈਂ ਕਿਹਾ ਵਾਧੂ ਥੋੜੀ ਆ, ਦੋਵੇਂ ਨਹੁੰਆਂ ਕਦੀ ਤੇਰੇ ਵੱਲ ਕਦੀ ਮੇਰੇ ਵੱਲ। ਆਹੋ, ਸਾਨੂੰ ਕਿਹੜੀ ਵਾਧੂ ਆ।
ਮੈਨੂੰ ਕਿਸੇ ਨੇ ਕੀ ਆਖਣਾ?
ਹੋਰ ਪੈਨਸ਼ਨ
ਮੈਂ ਆਪ ਚੁੱਕ ਕੇ ਖਾਲ ਕੇ ਲੈ ਲੈਣਾ।
ਲੈ ਲੈ, ਚਲੋ ਕੋਈ ਗੱਲ ਨਹੀਂ, ਤੇ ਪਾ ਲਓ ਤੁਸੀਂ ਲੀੜੇ ਤੇ ਆ ਜਾਓ ਫਿਰ ਉਧਰ।
ਸਵੇਰੇ ਜਾਣਾ ਵਾ।
ਅੱਛਾ।
ਤੇ ਕੱਲ ਨੂੰ ਮੈਂ ਆ ਜੂ ਉਧਰ।
ਚੱਲ ਕੋਈ ਗੱਲ ਨਹੀਂ, ਦਰਵਾਜ਼ੇ ਹਮੇਸ਼ਾ ਖੁੱਲੇ ਆ, ਜਦੋਂ ਮਰਜ਼ੀ ਆਓ। ਤੇ ਤੂੰ ਤਾਂ ਤਿਆਰੀ ਕਰ ਲੈ ਤੇ ਕੱਲ ਨੂੰ ਚੱਲ ਜੀਂ।
ਬੰਦੇ ਨੇ ਦੋ ਪੁੱਤ ਜੰਮੇ।
ਹਾਂ।
ਤੇ ਪਾਲੇ, ਪੜ੍ਹਾਏ ਲਿਖਾਏ, ਸੁੱਖ ਲੈਣ ਨੂੰ।
ਇਸੇ ਕਰਕੇ, ਇਸੇ ਕਰਕੇ। ਹੈਂ? ਚੱਲ ਗੁੱਸਾ ਨਾ ਕਰੀਂ ਮੇਰੀਆਂ ਗੱਲਾਂ ਦਾ, ਮੂੰਹ ਚੋਂ ਕਹਿ ਹੋ ਜਾਂਦੀਆਂ ਵਾ।
ਦੂਜੀ ਵੱਲ।
ਦੂਜੀ ਲੜ ਪੂ ਦੂਜੀ ਵੱਲ, ਆਹੋ ਕੋਈ ਗੱਲ ਨਹੀਂ, ਚੱਲ ਆ ਜਿਓ।
ਇਹਨੂੰ ਤੇ ਪਤਾ ਨਹੀਂ ਕੀ ਹੋਇਆ, ਜਦੋਂ ਮੈਂ ਅੱਗੇ ਗਈ ਹਾਂ ਤੇ ਟੁੱਟ ਟੁੱਟ ਪੈਣ ਡਈ ਸੀ, ਅਹੇ ਮੇਰੇ ਕੋਲ ਨੀ ਦਿੱਤੀਆਂ ਜਾਣੀਆਂ, ਕੁੜੀ ਨੂੰ ਸੱਦ ਲਾਓ ਜੇ ਆ। ਪਤਾ ਨਹੀਂ ਕੀ ਗੱਲ ਹੋਈ ਆ, ਕੀ ਮਨ ਮਿਹਰ ਪਈ ਆ, ਮਗਰੇ ਆ ਵੀ ਗਈ ਆ ਹੁਣ।
ਅੱਛਾ, ਮੂੰਹ ਐ ਬੋਲ ਦਿੰਦੀ ਆ, ਦਿਲ ਦੀ ਮਾੜੀ ਨੀ ਗੀ, ਭੜਪੂੰਜੀ ਆ।
ਉਹ ਚਲੋ ਕੋਈ ਗੱਲ ਨਹੀਂ ਮੰਮੀ।
ਹਾਂ, ਫੇਰ ਇੱਕੋ ਮਿੱਕੋ ਹੋ ਜਾਂਦੀ ਵਿਚਾਰੀ।
ਉਹ ਕਹਿੰਦੀ ਹੁਣ ਮੈਂ ਦੇ ਦਾਂਗੀ ਰੋਟੀ, ਤੇ ਚਲੋ ਦਵੇਗੀ ਹੁਣ, ਤੇ ਮੈਂ ਰਹਿ ਨਹੀਂ ਆ ਚਾਰ ਕੁ ਦਿਨ ਹੁਣ।
ਹਾਂ, ਚੱਲ ਰਹਿ ਰਹਿ, ਮੈਂ ਤਾਂ ਨਹੀਂ, ਬੜੀ ਖੁਸ਼ੀ ਨਾਲ ਰਹਿ ਕੇ ਆ।
ਹਾਂਜੀ।
ਮੈਨੂੰ ਪਤਾ ਹੋ ਨਾਲ ਰਹਿਣ ਦਾ, ਮਿੱਟੀ ਪਿਆਰੀ ਹੋ ਜੂ ਉਹਦੇ ਨਾਲ।
<laughs> ਚਲੋ ਕੋਈ ਗੱਲ ਨਹੀਂ।
ਹਾਂ।